ਵੱਡੀ ਖਬਰ ਇਸ ਵੇਲੇ A B P Sanjha ਤੇ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਤੇ ਨਾਲ ਹੀ ਮੰਗ ਕੀਤੀ ਹੈ ਸੀਬੀਆਈ ਜਾਂਚ ਦੀ। ਉਹਨਾਂ ਨੇ ਕਿਹਾ ਕਿ ਸੀਬੀਆਈ ਜਾਂਚ ਹੋਵੇ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਏਗਾ। ਉਹਨਾਂ ਨੇ ਇਹ ਵੀ ਕਿਹਾ ਕਿ ਜ਼ਰੂਰ ਵਿਰੋਧੀਆਂ ਦੇ ਵੱਲੋਂ ਸਿਆਸਤ ਕੀਤੀ ਜਾ ਰਹੀ ਹੈ, ਕਿਉਂਕਿ ਕਾਂਗਰਸ ਪਾਰਟੀ ਨੇ ਨਸ਼ਾ ਤਸਕਰੀ ਦੇ ਮੁੱਦੇ ਨੂੰ ਪੁਰਜ਼ੋਰ ਤਰੀਕੇ ਦੇ ਨਾਲ ਚੁੱਕਿਆ ਸੀ। ਵਿਧਾਨ ਸਭਾ ਦੇ ਵਿੱਚ ਵੀ ਇਸ ਮੁੱਦੇ ਨੂੰ ਚੁੱਕਣ ਦੀ ਗੱਲ ਕੀਤੀ ਜਾ ਰਹੀ ਹੈ, ਪਰ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਇਲਜ਼ਾਮ ਲਗਾਏ ਗਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਪ੍ਰੇਮ ਸਿੰਘ ਚੰਦੂਮਾਜਰਾ ਸਾਡੇ ਨਾਲ ਜੁੜੇ ਨੇ ਫੋਨ ਲਾਈਨ ਦੇ ਜ਼ਰੀਏ। ਚੰਦੂਮਾਜਰਾ ਜੀ, ਰਾਜਾ ਵੜਿੰਗ ਦਾ ਨਾਮ ਆਇਆ ਹੈ ਕਿ ਨਸ਼ਾ ਤਸਕਰਾਂ ਦੇ ਨਾਲ ਉਹਨਾਂ ਦੇ ਸਬੰਧ ਨੇ, ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸਿਆਸਤ ਕੀਤੀ ਜਾ ਰਹੀ ਹੈ।
ਦੇਖੋ, ਇਹਦੇ ਚ ਭਾਵੇਂ ਰਾਜਾ ਵੜਿੰਗ ਦਾ ਨਾਂ ਆਇਆ, ਭਾਵੇਂ ਕਿਸੇ ਦਾ ਆਵੇ, ਇਹ ਜਿਹੜੀਆਂ ਇਨਵੈਸਟੀਗੇਸ਼ਨ ਚੱਲਦੀਆਂ ਨੇ, ਇਹ ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਦਖਲਅੰਦਾਜ਼ੀ ਨਹੀਂ ਹੈ, ਕਿਉਂਕਿ ਬੜੇ ਸਪਸ਼ਟ ਸ਼ਬਦਾਂ ਵਿੱਚ ਮਾਨਯੋਗ ਮੁੱਖ ਮੰਤਰੀ ਬਾਦਲ ਸਾਹਿਬ ਦਾ ਇਹ ਡਾਇਰੈਕਸ਼ਨ ਨੇ ਵੀ ਕਿਸੇ ਕਿਸਮ ਦਾ ਪੋਲੀਟੀਕਲ ਇੰਟਰਫੇਰੈਂਸ ਨਸ਼ਿਆਂ ਦੇ ਮਾਮਲੇ ਦੇ ਵਿੱਚ ਕਿਸੇ ਵੀ ਤਰ੍ਹਾਂ ਨਹੀਂ ਹੋਣਾ। ਔਰ ਜਿਸ ਤਰ੍ਹਾਂ ਦਾ ਵੀ ਕਿਸੇ ਦਾ ਕੋਈ ਇਸ ਤਰ੍ਹਾਂ ਫੜਿਆ ਜਾਂਦਾ ਜਾਂ ਉਹ ਅੱਗੇ ਇਨਵੈਸਟੀਗੇਸ਼ਨ ਆਪਣੀ ਗੱਲ ਕਰਦਾ, ਉਹਦੀ ਜਾਂਚ ਪੜਤਾਲ ਪੁਲਿਸ ਕਰਦੀ ਆ।
ਹੂੰ
ਅੱਜ ਜੇ ਰਾਜਾ ਵੜਿੰਗ ਦਾ ਨਾਂ ਆਇਆ, ਇਹ ਵੀ ਇਹਦੇ ਤੇ ਵੀ ਮੈਂ ਸਮਝਦਾ ਪੁਲਿਸ ਜਿਹੜੀ ਆ ਇਨਵੈਸਟੀਗੇਸ਼ਨ ਕਰੇਗੀ, ਪੂਰੀ ਤਰ੍ਹਾਂ ਘੋਖ ਕਰੇਗੀ, ਤਾਂ ਹੀ ਅੱਗੇ ਕੋਈ ਐਕਸ਼ਨ ਕਰੇਗੀ।
ਪਰ ਚੰਦੂਮਾਜਰਾ ਜੀ ਪਰ ਚੰਦੂ ਚੰਦੂਮਾਜਰਾ ਜੀ, ਜਦੋਂ ਅਕਾਲੀ ਲੀਡਰਾਂ ਦਾ ਨਾਮ ਕਥਿਤ ਤੌਰ ਤੇ ਆਇਆ ਸੀ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਹੋਣ ਤਾਂ ਹੋਣ ਤੋਂ ਸ਼੍ਰੋਮਣੀ ਅਕਾਲੀ ਦਲ ਬਚਦੀ ਰਹੀ ਹੈ ਸੀਬੀਆਈ ਜਾਂਚ ਤੋਂ। ਰਾਜਾ ਵੜਿੰਗ ਨੇ ਖੁਦ ਕਿਹਾ ਕਿ ਸੀਬੀਆਈ ਜਾਂਚ ਹੋਵੇ।
ਦੇਖੋ, ਗੱਲ ਇਹ ਆ ਵੀ ਉਹ ਮੁੱਖ ਜਿਹੜੀ ਅਕਾਲੀ ਦਲ ਹੈ, ਇਹ ਆਪਣਾ ਇਹਨਾਂ ਨੂੰ ਵਿਸ਼ਵਾਸ ਆ ਆਪਣੀਆਂ ਏਜੰਸੀਆਂ ਤੇ, ਤੇ ਹੁਣ ਕਾਂਗਰਸ ਵਾਲਿਆਂ ਨੂੰ ਜਿਹੜੀ ਬੇਵਿਸ਼ਵਾਸੀ ਕਰ ਰਹੇ ਨੇ। ਪਰ ਇੱਕ ਗੱਲ ਤਾਂ ਕਲੀਅਰ ਆ ਵੀ ਕਿਸੇ ਤਰ੍ਹਾਂ ਦਾ ਪੱਖਪਾਤ ਇਹ ਜਿਹੜੀ ਪੁਲਿਸ ਆ ਇਹਨੂੰ ਨਾ ਕਰਨ ਦੀਆਂ ਸਭ ਸਖਤ ਹਦਾਇਤਾਂ ਨੇ।
ਹੂੰ
ਔਰ ਜਦੋਂ ਕਈ ਵਾਰੀ ਕਿਸੇ ਰੂਲਿੰਗ ਪਾਰਟੀ ਨਾਲ ਸੰਬੰਧਿਤ ਕਿਸੇ ਵਿਅਕਤੀ ਦਾ ਨਾਮ ਵੀ ਆਉਂਦਾ, ਤਾਂ ਉਦੋਂ ਵੀ ਜਿਹੜੇ ਐਸਐਸਪੀ ਨੇ ਜਾਂ ਹੋਰ ਆ, ਉਹ ਉਹਦਾ ਨੋਟਿਸ ਲੈਂਦੇ ਨੇ ਤੇ ਇਨਵੈਸਟੀਗੇਸ਼ਨ ਕਰਦੇ ਨੇ।
ਹੂੰ।
ਜੇ ਉਹਦੇ ਵਿੱਚੋਂ ਕੋਈ ਗੱਲ ਨਿਕਲਦੀ ਹੈ ਤਾਂ ਉਹ ਸਾਡੇ ਸਰਵਨ ਸਿੰਘ ਫਿਲੌਰ ਦੇ ਲੜਕੇ ਦੇ ਮਸਲੇ ਤੇ ਵੀ ਇਨਵੈਸਟੀਗੇਸ਼ਨ ਹੋ ਰਹੀ ਆ। ਹੋਰ ਵੀ ਕਈਆਂ ਦੇ ਮਸਲੇ ਆ ਜਾਂਦੇ ਨੇ ਸਾਹਮਣੇ, ਤਾਂ ਉਹਦੀ ਪੂਰੀ ਇਨਵੈਸਟੀਗੇਸ਼ਨ ਕਰੀ ਜਾਂਦੀ ਆ, ਉਹ ਵੀ ਨਹੀਂ ਛੱਡਿਆ ਜਾਂਦਾ। ਤੇ ਜੇ ਕਿਸੇ ਕਾਂਗਰਸੀ ਦਾ ਆ ਜਾਂਦਾ ਨਾਂ, ਜੇ ਅੱਜ ਰਾਜਾ ਵੜਿੰਗ ਦਾ ਆ ਗਿਆ, ਉਹ ਤਾਂ ਉਹਦੀ ਵੀ ਇਨਵੈਸਟੀਗੇਸ਼ਨ ਪੂਰੀ ਤਰ੍ਹਾਂ ਘੋਖ ਕਰਕੇ ਨਿਰਪੱਖਤਾ ਦੇ ਨਾਲ ਹੀ ਅੱਗੇ ਕੋਈ ਐਕਸ਼ਨ ਹੋਏਗਾ। ਅਦਰਵਾਈਜ਼ ਇਹ ਨਹੀਂ ਵੀ ਕਿਸੇ ਨਾਲ ਧੱਕਾ ਨਹੀਂ ਹੁੰਦਾ ਇਸ ਮਸਲੇ 'ਚ।